ਮਨ ਨਹੀਂ ਖਰਾਬ ਕਰਨਾ, ਜੋ ਹੋ ਗਿਆ ਹੋ ਗਿਆ।
ਹਾਂ, ਆਪਣੀ ਨਾਲ ਜੋ ਬਹੁਤ ਬਹੁਤ ਧੰਨਵਾਦ।
ਜੋ ਤੁਸੀਂ ਕੀਤਾ ਮੇਰੇ ਲਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਤੁਰ ਲਓ ਵੀਰੇ ਤੁਸੀਂ।
ਇਹ ਆਪਣੇ ਕਿਹੜੇ ਮੱਲਾਂ ਵਾਲੇ ਵੀਰ ਆਏ ਸੀ ਤੁਹਾਡੀ ਵੀਰੇ ਆ?
ਕਿਹੜੀ ਮੱਲਾ ਵਾਲੇ ਵੀਰ ਕੋਲ?
ਆ ਵੇ ਆ, ਮੈਂ ਵੀਡੀਓ ਕਾਲ ਕਰ ਲਈ। ਆ ਜਾ ਵੀਰੇ, ਤੁਹਾਡੀ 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 ਆ, ਤੁਹਾਡੀ ਤੁਹਾਡੀ।
ਆਇਓ ਵੀਰ, ਆ ਲਓ, ਖੋਲਿਓ ਮਾੜਾ ਇੱਥੋਂ,
ਹਾਂਜੀ, ਖੋਲੋ ਨਾ।
ਖੋਲੋ ਮਾੜਾ।
ਹਾਂਜੀ, ਲਾਰਾ ਮੈਂ ਦੁਕਾਨ ਤੇ ਹੀ ਰਹਿ ਗਿਆ। ਕੋਈ ਨਹੀਂ, ਚਲੋ ਕਰ ਲਾਂਗੇ।
ਕੀ ਚੀਜ਼ ਆ?
ਉਹ ਲਾਜ
ਆ ਤਾਂ ਯਾਰ ਤੈਨੂੰ ਆਖਿਆ ਮੈਂ, ਇਹ ਇੱਕ ਦੂਜੇ ਦਾ ਹੈਗਾ ਨਾ।
ਉਹਨਾਂ ਦਾ ਹੈਗਾ, ਤਿੰਨਾਂ ਦਾ ਹੈਗਾ।
ਆਜੋ ਬਾਪੂ, ਆਜੋ ਤੁਸੀਂ।
ਇਹਨੇ ਬਹੁਤ ਰਾਤੀ ਖਰਾਬ ਕੀਤਾ, ਬੜੀ ਟੱਪੀ ਆਹ ਉੱਪਰੇ ਥਾਂ ਡੰਗਰ ਕਰਦਾ ਹੁੰਦਾ ਨਾ ਆ ਕੇ।
ਲੈ ਬਈ ਤੂੰ ਲੈ ਕੇ ਨਾ ਤੂੰ ਬਾਹਰ ਨਿਕਲੋ ਤੂੰ ਨਾ ਵੀ ਅੱਗਿਓਂ, ਇਧਰੋਂ ਨਿਕਲੋ ਬਾਹਰ ਨਾ ਵੀ ਅੱਗਿਓਂ, ਨਾ ਵੀ ਅੱਗਿਓਂ, ਨਾ ਵੀ ਅੱਗਿਓਂ, ਨਾ ਵੀ ਅੱਗਿਓਂ, ਇੱਥੇ ਰੁਕ ਜਾਓ।
ਆ ਨਾ ਆ ਵੀ ਵੀਰੇ ਫਾਲਾ ਤੇ ਇੱਕ ਆ ਖੋਲ।
ਦੂਜਾ ਬਾਈ, ਬਾਈ ਤੁਸੀਂ ਆਪਣੇ
ਇਹ ਸਾਰਾ ਹੀ ਪੀਪੀ ਆਪਣੇ
ਨਹੀਂ ਨਹੀਂ, ਉਹ ਜਿਹੜਾ ਮੁੰਡਾ ਜਿਹਨੂੰ ਮੱਝ ਦਿੱਤੀ।
ਉਹ ਬਾਣ ਵਾਲੀ ਦੇ।
ਬਾਣਾ ਵਾਲੀ ਡਰਦੀ ਅਮੜਾ ਪਾਸੇ ਹੋ ਜਾ।
ਤੁਸੀਂ ਫੜ ਲਓ। ਨਹੀਂ ਨਹੀਂ, ਰੋਕ ਲਓ, ਇੱਥੇ ਰੋਕ ਲਓ ਤੁਸੀਂ। ਆਜੋ ਨਵੀਂ, ਆ ਜਾਓ।
ਇਹ ਹੈਗੀ ਸੀ ਆਪਣੇ ਆ।
ਆ ਫੜ ਲਓ।
ਮੈਂ ਨਾ ਉਹ ਵੀ ਇੱਥੇ ਲੈ ਕੇ ਆਈਏ ਹੱਥ।
ਠੀਕ ਆ ਹਨਾ।
ਹਾਂ, ਸਹੀ ਆ।
ਉਹ ਤੇ ਗਾਂਹ ਕਰ ਆ ਵੀ ਇੱਥੇ ਲਾਏ।
ਉਹ ਇੱਥੇ ਲਾ ਲਓ ਨਾਲ ਹੀ ਕਰਕੇ।
ਇੱਥੇ ਲਵਾ ਦਿਓ।
ਗੋਰੇ।
ਤਸਵੀਰਾਂ ਲਗਾਤਾਰ ਜਾਰੀ ਨਾਲ ਜਦਾਰੀ ਕਮੈਂਟ ਜ਼ਰੂਰ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਵਾਹਿਗੁਰੂ ਇਹਨਾਂ ਹੜ੍ਹ ਪੀੜਤਾਂ ਨੂੰ ਜਿਹੜੀ ਸਹਾਇਤਾ ਕਰਨ ਔਰ ਨੇਕ ਉਪਰਾਲਾ ਤੁਸੀਂ ਸ਼ੁਰੂ ਕੀਤਾ।
ਆਜੋ ਵੀਰ, ਆਜੋ ਪਹਿਲੇ ਪਰਿਵਾਰ।
ਇੱਧਰ ਵੀਰੇ, ਅਗਲੇ ਪਾਸੇ ਆ ਜਾਓ ਇੱਧਰ।
ਭਾਜੀ, ਇੱਧਰ ਆਇਓ।
ਆ ਜਾ ਵੀਰੇ, ਤੂੰ ਵੀ ਆ ਜਾ ਇੱਥੇ।
ਪਰ ਮੈਂ ਤੁਹਾਡੀ ਹਾਂ ਆ ਕਿ ਤੁਹਾਡੀ ਆ। ਅੱਛਾ ਅੱਛਾ, ਸੁੱਖ ਆਜੋ,
ਆ ਯਾਰ
ਆਜੋ ਬਾਪੂ।
ਨੇੜਿਓਂ ਕਰੋ, ਜ਼ਿਆਦਾ ਦੂਰ ਚਲੇ ਗਏ।
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਜਿੰਨੇ ਮੇਰੇ ਵੀਰ ਭਰਾ ਦੇਖ ਰਹੇ ਆ, ਇਹ ਤਿੰਨ ਪਰਿਵਾਰ ਆ। ਤਿੰਨਾਂ ਪਰਿਵਾਰਾਂ ਬਾਰੇ ਇੱਕ ਵੀਰ ਤਾਂ ਇਹ ਫਰੀਦਕੋਟ ਤੋਂ ਆਏ, ਇਹਨਾਂ ਬਾਰੇ ਫੋਨ ਤੇ ਨਾਲ ਗੱਲ ਕੀਤੀ ਨੇ ਤੇ ਪੰਜ ਗਾਵਾਂ ਜਿਹੜੀਆਂ ਸੀ ਮਰ ਗਈਆਂ ਨਾ ਪਾਈਆਂ ਸੀਗੀਆਂ। ਦੋ ਪਰਿਵਾਰ ਸੁੱਖ ਮੱਲਾਂ ਵਾਲਾ ਲਾਟੀ ਮੇਰਾ ਵੀਰ ਦੱਸੂਗਾ, ਤੇ ਲਾਗੇ ਬੰਨੇ ਦੇ ਆ, ਜਿਨ੍ਹਾਂ ਦੀ ਹੜ੍ਹਾਂ 'ਚ ਮੱਝਾਂ ਮਰੀਆਂ ਸੀਗੀਆਂ। ਤੇ ਇਹ ਤਿੰਨ ਮੱਝਾਂ ਪਿਆਰਿਓ, ਦੋ ਢੁੱਕੀਆਂ ਇੱਕ ਦੋ ਦਿਨ ਤੱਕ ਸੂਣ ਵਾਲੀਆਂ ਤੇ ਇੱਕ ਸੂਈ ਹੋਈ 3-4 ਦਿਨ ਤੋਂ। ਤੇ ਇਹ ਤਿੰਨੇ ਮੱਝਾਂ ਮੇਰੇ ਇੱਕੋ ਵੀਰ ਵੱਲੋਂ ਆ, ਪਹਿਲਾਂ ਦੱਸ ਚੁੱਕਾ, ਫਿਰ ਦੱਸ ਦਵਾਂ, ਆਸਟ੍ਰੇਲੀਆ ਤੋਂ ਇੱਕੋ ਮੇਰਾ ਸੱਜਣ ਆ, ਪਰ ਹਮੇਸ਼ਾ ਇਸ ਤਰ੍ਹਾਂ ਉਹ ਕਹਿੰਦੇ ਮੇਰਾ ਨਾਮ ਨਹੀਂ ਲੈਣਾ। ਉਹਨਾਂ ਨਾਮ ਗੁਪਤ ਆ, ਉਹ ਮੈਂ ਜਾਣਦਾ, ਉਹ ਜਾਣਦਾ ਜਾਂ ਉਹ ਪਰਮਾਤਮਾ ਜਾਣਦਾ। ਪਰ ਉਹ ਜਿਹੜੇ ਪੈਸੇ ਮੇਰੇ ਵੀਰ ਨੇ ਭੇਜੇ, ਉਹ ਸਿੱਧੇ ਉੱਥੇ ਗਏ ਜਿੱਥੋਂ ਗਾਵਾਂ ਆਈਆਂ। ਸੋ ਸੁੱਖ, ਤੁਸੀਂ ਆਪਣੇ ਦੋ ਕੁ ਵਿਚਾਰ।
ਇਹ ਆਪਣੀਆਂ ਤਿੰਨ ਮੱਝਾਂ ਸਰ, ਗਾਵਾਂ ਨਹੀਂ ਮੱਝਾਂ, ਤੁਹਾਡੇ ਮੂੰਹ ਚੋਂ ਗਾਵਾਂ ਨਿਕਲ ਗਈਆਂ।
ਗਾਵਾਂ ਨਿਕਲ ਗਿਆ।
ਹਾਂ ਹਾਂ। ਤੇ ਇੱਕ ਤੇ ਵੀਰ ਫਰੀਦਕੋਟ ਤੋਂ ਆਏ ਆ, ਇਹਨਾਂ ਦੇ ਪੰਜ ਤੁਹਾਡੀਆਂ ਆਪਣੀਆਂ ਮੱਝਾਂ,
ਹਾਂ, ਪੰਜ ਗਾਂ ਮਰ ਗਏ ਸੀ।
ਇੱਕ ਤੁਹਾਨੂੰ ਮੱਝ ਅੱਜ ਆਪਾਂ ਦੇ ਦਿੱਤੀ ਹੈ ਨਾ।
ਹਾਂ, ਹਾਂਜੀ, ਇੱਕ ਮੱਝ।
ਠੀਕ ਹੈ। ਤੇ ਆਪਣਾ ਵੀਰ ਜੀ ਕੀ ਸੀਗਾ ਹਿਸਾਬ ਕਿਤਾਬ?
ਆਪਣੀ ਗਾਂ ਸੀ ਭਾਜੀ।
ਗਾਂ ਪੂਰੀ ਹੋ ਗਈ ਸੀ। ਤੇ ਜ਼ਮੀਨ ਆਪਣੀ ਕਿੰਨੀ ਆਈ?
ਹਾਂਜੀ, ਇਹ ਛੇ ਕਨਾਲ ਥਾਂ ਭਾਜੀ।
6 ਕਨਾਲ ਥਾਂ, ਝੋਨਾ ਮਰ ਗਿਆ ਜੀ।
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਕਿਸ਼ਨ ਸਿੰਘ ਵਾਲੇ ਬਸਤੀ, ਪਿੰਡ ਰੁਕਣੇ ਵਾਲਾ।
ਕਿਸ਼ਨ ਸਿੰਘ ਵਾਲੀ ਬਸਤੀ ਰੁਕਣੇ ਵਾਲਾ।
ਹਾਂਜੀ
ਤੇ ਚਲੋ ਇੱਕ ਸਮਝ ਲਓ ਕਿ ਜਿਵੇਂ ਚਲੋ ਜਿੰਨੇ ਜੋਗੇ ਹੋ ਸਕਦੇ ਉਹ ਸੇਵਾ ਸਰ ਪੀਪੀ ਸੁਖਵਿੰਦਰ ਥਰੂ ਹੋ ਗਈ, ਠੀਕ ਹੈ ਨਾ।
ਹਾਂਜੀ ਹਾਂਜੀ, ਬਹੁਤ ਸੁਵਿਧਾ ਕੀਤੀ। ਹਾਂਜੀ, ਬਹੁਤ ਕੀਤੀ। ਹਾਂਜੀ,
ਤੇ ਆਸਟ੍ਰੇਲੀਆ ਵਾਲੇ ਵੀਰ ਦਾ ਧੰਨਵਾਦ ਆਪਾਂ ਕਰ ਦਿੰਦੇ, ਠੀਕ ਹੈ ਨਾ।
ਧੰਨਵਾਦ ਬਹੁਤ ਉਹਦਾ।
ਤੇ ਇਹ ਵੀਰ ਆਪਣੇ ਨਾਲ ਵੀਰ ਕੰਮ ਕਰਦਾ ਸੀ ਮੱਲਾਂ ਵਾਲੇ, ਇਹ ਵੀ ਮੇਰੇ ਨਾਲ ਗੱਲ ਪਹੁੰਚਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਆਪਣੇ ਦੁਕਾਨ ਤੇ ਲੱਗਾ ਹੋਇਆ ਲੜਕਾ ਜੀ, ਬਹੁਤ ਸਾਬੀ ਪਰਿਵਾਰ ਆ, ਇੱਕ ਕਿੱਲਾ ਜ਼ਮੀਨ ਇਹਨਾਂ ਕੋਲ। ਗਾਂ ਸੀ, ਪਾਣੀ ਆਉਣ ਕਰਕੇ ਇਹਨਾਂ ਦੀ ਗਾਂ ਪੂਰੀ ਹੋ ਗਈ। ਭਾਜੀ ਸੁਖਵਿੰਦਰ ਸਿੰਘ ਪੀਪੀ sukhlattia ਅਤੇ ਆਸਟ੍ਰੇਲੀਆ ਦੇ ਜੋ ਵੀਰ ਆ, ਜੋ ਉਹਨਾਂ ਵੀਰਾਂ ਦੱਸਿਆ ਵੀ ਅਸੀਂ ਨਾਂ ਨਹੀਂ ਲੈ ਸਕਦੇ, ਇਹਨਾਂ ਤਿੰਨਾਂ ਦਾ ਬਹੁਤ ਹੀ ਵੱਡਾ ਧੰਨਵਾਦ ਆ। ਬਹੁਤ ਹੀ ਜ਼ਿਆਦਾ ਸਹਿਯੋਗ ਦੇ ਰਹੇ ਆ, ਕੱਲੇ ਕੱਲੇ ਸਾਰੇ ਇਲਾਕਿਆਂ 'ਚ ਜਾ ਕੇ ਸਹਿਯੋਗ ਦੇ ਰਹੇ ਆ। ਅੱਗੇ ਤੋਂ ਵੀ ਵਾਹਿਗੁਰੂ ਇਹਨਾਂ ਤੇ ਕਿਰਪਾ ਬਣਾਈ ਰੱਖੇ। sukhlattia ਵੀਰ ਸਾਡਾ ਮੱਲਾਂ ਵਾਲੇ ਦੀ ਆਨ ਸ਼ਾਨ ਬਾਨ ਆ, ਇਹ ਤੇ ਵਾਹਿਗੁਰੂ ਮਿਹਰ ਰੱਖੇ, ਇਹਦੀ ਬਹੁਤ ਹੀ ਤਰੱਕੀ ਰੱਬ ਇਹਨੂੰ ਦਵੇ, ਕਿਉਂਕਿ ਇਸ ਬੰਦੇ ਦੀ ਇੱਕ ਖਾਸੀਅਤ ਮੈਂ ਦੇਖੀ ਆ, ਇਹ ਕੋਈ ਕਿਸੇ ਦਾ ਵਿਰੋਧ ਨਹੀਂ ਕਰਦਾ, ਕੰਮ ਬਹੁਤ ਹੀ ਦਿਲੋਂ ਜਿੰਨਾ ਹੁੰਦਾ ਦਿਲੋਂ ਕਰਦਾ ਕੰਮ। ਭਾਜੀ ਸੁਖਵਿੰਦਰ ਸਿੰਘ ਆ, ਬਹੁਤ ਵਧੀਆ ਕੰਮ ਕਰ ਰਹੇ ਆ, ਵਾਹਿਗੁਰੂ ਇਹਨਾਂ ਤੇ ਵੀ ਮਿਹਰ ਬਣਾਈ ਰੱਖੇ।
ਠੀਕ ਹੈ, ਮਿਹਰਬਾਨੀ ਜੀ। ਤੇ ਇੱਧਰ ਆਇਓ, ਨੇੜੇ ਆ ਜਾਓ।
ਤੀਸਰਾ ਪਰਿਵਾਰ।
ਆਪਣਾ ਕਿਹੜਾ ਪਿੰਡ ਆ ਜੀ?
ਪਿੰਡ ਆਪਣਾ ਬੰਡਾਲਾ ਜੀ।
ਤੇ ਆਪਣਾ ਕੀ ਪ੍ਰੋਬਲਮ, ਤੁਹਾਡੀ ਕਿੰਨੀ ਜ਼ਮੀਨ ਆ ਜੀ?
ਮੇਰੇ ਕੋਲ 2 ਕਿੱਲੇ ਜ਼ਮੀਨ ਆ।
2 ਕਿੱਲੇ। ਝੋਨਾ ਉੱਥੇ ਡੁੱਬ ਗਿਆ ਸਾਰਾ ਹੀ?
ਝੋਨਾ ਮਰ ਗਿਆ ਬਿਲਕੁਲ, ਝੋਨਾ ਮਰ ਗਿਆ।
ਪਰਿਵਾਰ 'ਚ ਆਪਣੇ ਕੌਣ ਕੌਣ?
ਪਰਿਵਾਰ ਚ ਤਿੰਨ ਮੇਰੇ ਗੁੱਡੀਆਂ, ਇੱਕ ਮੈਡਮ ਤੇ ਚੌਥਾ ਮੈਂ ਪੰਜਵਾਂ ਮੈਂ।
ਠੀਕ ਹੈ ਜੀ। ਇੱਕ ਗੁੜੀਆ ਵਿਆਹੀ ਹੋਈ ਹੈ ਜੀ?
ਹਾਂ, ਹੋ ਗਿਆ ਜੀ ਗੁੱਡੀ।
ਦੋ ਕੁੜੀਆਂ ਰਹਿੰਦੀਆਂ ਹਨ ਮੇਰੇ ਨਾਲ।
ਦੋ, ਹਾਂਜੀ।
ਠੀਕ ਹੈ ਜੀ। ਝੋਨਾ ਤੁਹਾਡਾ 2 ਕਿੱਲੇ ਉਹ ਡੁੱਬ ਗਿਆ ਸੀ ਨਾ?
ਹਾਂ, ਡੁੱਬ ਗਿਆ, ਮਾਰਿਆ ਗਿਆ।
ਚਲੋ ਜਿਹੜਾ ਨੁਕਸਾਨ ਹੋ ਗਿਆ, ਪੂਰੀ ਭਰਪਾਈ ਤੇ ਚਲੋ ਆਪਾਂ ਨਹੀਂ ਕਿਸੇ ਤਰੀਕੇ ਨਾਲ ਕਰ ਸਕਦੇ, ਪਰ ਜਿੰਨੀ ਕੁ ਆਪਾਂ ਕੋਸ਼ਿਸ਼ ਸਰ ਪੀਪੀ ਸੁਖਵਿੰਦਰ ਦੇ ਥਰੂ ਆਸਟ੍ਰੇਲੀਆ ਵਾਲੇ ਵੀਰ ਨੇ ਕੀਤੀ ਆ, ਉਹਦਾ ਆਪਣਾ ਧੰਨਵਾਦ ਕਰਨਾ ਬਣਦਾ ਨਾ।
ਮੈਂ ਪੁੱਤ ਨੂੰ ਕਿੱਥੇ ਆਦਾ ਤੁਹਾਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਇਹ ਕੰਮ ਨਹੀਂ, ਮਨ ਨਹੀਂ ਖਰਾਬ ਕਰਨਾ, ਜੋ ਹੋ ਗਿਆ ਹੋ ਗਿਆ।
ਹਾਂ, ਕਿਉਂਕਿ ਚਲੋ ਖੁਸ਼ੀ ਨਾਲ ਜੋ।
ਜੋ ਤੁਸੀਂ ਕੀਤਾ ਮੇਰੇ ਲਈ ਬਹੁਤ ਵਧੀਆ ਹੋਇਆ।
ਨਹੀਂ, ਅਸੀਂ ਨਹੀਂ ਕੀਤਾ, ਕਰਨ ਵਾਲਾ
ਹਾਂ,
ਉਹ ਪਰਮਾਤਮਾ ਕਰੇ
ਪਰਮਾਤਮਾ, ਅਸੀਂ ਜਰੀਆ ਬਣੇ ਸੀ ਫਿਰ।
ਹਾਂਜੀ।
ਜੋ।
ਤੇ ਉਹ ਕਿਸੇ ਦੇ ਮਨ 'ਚ ਪਰਮਾਤਮਾ ਵਸਦਾ, ਆਪਣੇ ਆਪ ਉਹ ਕਾਰਜ ਜਿਹੜੇ ਆ ਸਫਲ ਹੋ ਜਾਂਦੇ ਹਨ।
ਮੈਂ ਕੁਛ ਨਹੀਂ ਕਹਿ ਸਕਦਾ ਮੇਰੇ ਬਾਰੇ ਤੁਸੀਂ ਕੀ ਸੋਚਿਆ ਤੇ ਕੀ ਕੀਤਾ। ਮੈਂ ਇੱਕ ਸਿਰਫ ਨਾ ਤੁਹਾਡੇ ਹੌਸਲੇ ਜੇ ਨਾਲ ਤੁਹਾਡੇ ਕੋਲੇ ਪਹੁੰਚਿਆ ਹਾਂ, ਪਰ ਤੁਸੀਂ ਮੇਰੇ ਤੇ ਜਿਹੜਾ ਅਹਿਸਾਨ ਕੀਤਾ
ਇੱਕ ਨੇ ਇਹਨਾਂ ਦੇ ਘਰ ਘੁਰ ਸਾਰੇ ਪਾਟੇ ਸੀ, ਫਿਰ ਉਸ ਹਿਸਾਬ ਨਾਲ ਮੈਂ ਇਹਨਾਂ ਦਾ ਘਰ ਸਾਰਾ ਹੀ ਪਾੜ ਗਿਆ ਸੀ, ਦੋ ਕਮਰੇ ਪਤਾ ਨਹੀਂ।
ਨਹੀਂ ਨਹੀਂ,
ਨਹੀਂ ਨਹੀਂ, ਕੋਈ ਸਾਹ ਨਹੀਂ, ਕੋਈ ਗੱਲ ਨਹੀਂ ਭਾਜੀ,
ਬਹੁਤ ਵੱਡਾ।
ਆਹ ਗੱਲ ਨਹੀਂ ਕਹਿਣੀ, ਆਸਾਨ ਨਹੀਂ ਕੀਤਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਚਲੋ ਠੀਕ ਆ ਪਿਆਰਿਓ, ਹੁਣ ਇਹ ਆਪਾਂ ਇਹਨਾਂ ਨੂੰ ਪਰਮਾਤਮਾ ਜਿਹੜੀਆਂ ਇਹ ਤਿੰਨ ਜੀਵ ਦਿੱਤੇ ਆ, ਮੱਝਾਂ ਆ, ਸੁਹੰਡਣੀਆਂ ਹੋਣ, ਇਹ ਆਪਣੇ ਪਾਲਣ ਚੋਣ, ਅੱਗੇ ਹੋਰ ਫਲਣ ਵਧਣ। ਤੇ ਜਿਹੜੇ ਮੇਰੇ ਵੀਰ ਨੇ ਭੇਜੀ ਆ, ਉਹਦਾ ਵੀਰ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਤੋਰ ਲਓ ਵੀਰੇ ਤੁਸੀਂ।
ਇੱਕ ਮਿੰਟ, ਇਹਨੂੰ ਮਾੜੀ ਜਿਹੀ।